ਪੰਜਾਬ ਦੇ ਵਿੱਚ ਜਿੱਥੇ ਆਲਰੇਡੀ ਇੰਨੇ ਵਿਵਾਦ ਨੇ, ਉਹਨਾਂ ਦੇ ਵਿੱਚੋਂ ਇੱਕ ਵਿਵਾਦ ਇਹ ਹੈ ਕਿ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ ਹੈ, ਧਰਮ ਬਦਲਿਆ ਜਾ ਰਿਹਾ, ਲੋਕ ਆਪਣਾ ਧਰਮ ਛੱਡ ਕੇ, ਖਾਸ ਤੌਰ ਦੇ ਉੱਤੇ ਸਿੱਖ ਧਰਮ ਦੇ ਇਹੋ ਜਿਹੇ ਬਹੁਤ ਸਾਰੇ ਕੇਸਸ ਨੇ ਜਿੱਥੇ ਲੋਕਾਂ ਨੇ ਆਪਣਾ ਧਰਮ ਛੱਡਿਆ ਤੇ christianity ਨੂੰ ਅਡਾਪਟ ਕਰ ਲਿਆ। ਹੁਣ ਉਸ ਦੇ ਖਿਲਾਫ ਇੱਕ ਫਰੰਟ ਬਣਦਾ ਨਜ਼ਰ ਆ ਰਿਹਾ, ਪਰ ਇਸ ਫਰੰਟ ਦਾ ਕੰਮ ਕੀ ਹੈ ਔਰ ਇਸ ਫਰੰਟ ਨੇ ਇਸ ਕੇਸ ਨੂੰ ਕਿਵੇਂ ਵੇਖਿਆ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਤੇਜਸਵੀ ਮਨਹਾਸ ਜੀ ਮੌਜੂਦ ਨੇ। ਤੇਜਸਵੀ ਜੀ, ਪਹਿਲਾਂ Oneindia Punjabi ਤੇ ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਭਾਜੀ, Oneindia Punjabi ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਬੜਾ ਕਰੂਸ਼ੀਅਲ ਇਸ਼ੂ ਹੈ, ਕੋਈ ਸਾਡਾ ਕੋਈ ਪਰਸਨਲ ਇਸ਼ੂ ਨਹੀਂ ਹੈ, ਸਮਾਜਿਕ ਇਸ਼ੂ ਹੈਗਾ, ਸਾਰੇ ਪੰਜਾਬ ਦਾ ਇਸ਼ੂ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਆ ਕੇ ਇਸ਼ੂ ਕਵਰ ਕੀਤਾ ਤੇ ਦੇਖਦੇ ਹੋਏ ਸਾਰੇ ਲੋਕਾਂ ਨੂੰ ਮੈਂ ਬਹੁਤ ਪਿਆਰੀ ਸਤਿ ਸ਼੍ਰੀ ਅਕਾਲ ਦਿੰਦਾ।
ਮਨਹਾਸ ਜੀ, ਜੇ ਆਪਾਂ ਇਸ ਤੁਹਾਡੇ ਫਰੰਟ ਦੇ ਉੱਤੇ ਪਹਿਲਾਂ ਗੱਲ ਕਰ ਲਈਏ, ਤੁਹਾਡੇ ਫਰੰਟ ਦਾ ਨਾਮ ਕੀ ਹੈ, ਤੁਸੀਂ ਕੀ ਸੋਚ ਕੇ ਉਹ ਬਣਾਇਆ ਜੀ?
ਭਾਜੀ, ਸਾਡੇ ਫਰੰਟ ਦਾ ਨਾਮ ਪੰਜਾਬ ਬਚਾਓ ਮੋਰਚਾ ਹੈ, ਮੈਂ ਉਹਦਾ ਕਨਵੀਨਰ ਤੇ ਪ੍ਰੈਜ਼ੀਡੈਂਟ ਹਾਂ।
ਜੀ।
ਤੇ ਇਹ ਜਿਹੜਾ ਬਣਾਉਣ ਦਾ ਮੰਤਵ ਇੱਕੋ ਹੀ ਹੈ ਕਿ ਜਿਹੜੇ ਇਸ਼ੂਜ਼ ਨੂੰ ਕੋਈ ਵੀ ਸਰਕਾਰ ਜਾਂ ਕੋਈ ਵੀ ਐਡਮਿਨਿਸਟ੍ਰੇਸ਼ਨ ਐਡਰੈਸ ਨਹੀਂ ਕਰਦੀ ਪਈ, ਉਹਨਾਂ ਨੂੰ ਜਿੰਨੇ ਅਸੀਂ ਕਾਮਨ ਸਿਟੀਜ਼ਨਸ ਆ, ਅਸੀਂ ਯੂਨਾਈਟ ਹੋ ਕੇ ਉਹਨੂੰ ਐਡਰੈਸ ਕਰੀਏ, because ਬੜੇ ਸਾਰੇ ਇਦਾਂ ਦੇ ਕ੍ਰਿਟੀਕਲ ਇਸ਼ੂਜ਼ ਹੈਗੇ ਆ ਜਿਨ੍ਹਾਂ ਨੂੰ ਨਾ ਕੋਈ ਹੱਥ ਲਾ ਰਿਹਾ, ਨਾ ਕੋਈ ਮੇਨ ਸਟ੍ਰੀਮ ਮੀਡੀਆ ਉਹਨੂੰ ਕਵਰ ਕਰ ਰਿਹਾ ਤੇ ਉਸ ਦਾ ਕੋਈ ਕਿਸੇ ਤਰੀਕੇ ਦਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਤੇ ਆਪਾਂ ਬੀਇੰਗ ਸਿਟੀਜ਼ਨਸ ਆਪਾਂ ਸਾਰੇ ਯੂਨਾਈਟ ਹੋਈਏ ਤੇ ਆਪਾਂ ਉਹਨਾਂ ਇਸ਼ੂਜ਼ ਨੂੰ ਐਡਰੈਸ ਕਰੀਏ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਪੋਲਿਟਿਕਸ ਨੂੰ ਆਪਾਂ ਮਜਬੂਰ ਕਰੀਏ ਕਿ ਉਹਨਾਂ ਇਸ਼ੂਜ਼ ਨੂੰ ਐਡਰੈਸ ਕੀਤਾ ਜਾਏ।
ਨਹੀਂ, ਹੁਣ ਜਿਵੇਂ ਆਪਾਂ ਤੁਸੀਂ ਪ੍ਰੈਸ ਕਾਨਫਰੰਸ ਵਿੱਚ ਵੀ christianity ਦਾ ਮੁੱਦਾ ਚੁੱਕਿਆ, ਕਨਵਰਜਨ ਦਾ ਮੁੱਦਾ ਚੁੱਕਿਆ, ਤੁਹਾਡੇ ਕੋਲ ਕੀ ਤੱਥ ਨੇ? ਜੇ ਆਪਾਂ ਇਹਨੂੰ ਇੱਕ ਬਰੀਫ ਇੰਟਰੋਡਕਸ਼ਨ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ, ਕਿਸ ਤਰ੍ਹਾਂ ਦੀ christianity ਵਿੱਚ ਤਬਦੀਲ ਹੋ ਰਹੀ ਹੈ?
ਭਾਜੀ ਦੇਖੋ, ਧਰਮ ਪਰਿਵਰਤਨ ਜਿਹੜਾ ਹੈਗਾ, ਸੰਵਿਧਾਨ ਸਾਨੂੰ ਉਹਦੀ ਜਿਹੜੀ ਹੈ ਪਾਵਰ ਸੰਵਿਧਾਨ ਨੇ ਸਾਨੂੰ ਦਿੱਤੀ ਹੈ ਤੇ ਆਈ ਟੋਟਲੀ ਸਪੋਰਟ it, ਠੀਕ ਹੈ ਨਾ? ਜਿਹੜਾ ਇੰਡੀਆ ਦਾ ਸੈਕੂਲਰ ਕੰਟਰੀ, ਕੋਈ ਵੀ ਬੰਦਾ ਆਪਣਾ ਧਰਮ ਬਦਲ ਸਕਦਾ। ਲੇਕਿਨ ਸਾਡੇ ਕੋਲ ਹੁਣ ਪੰਜਾਬ ਦੇ ਜਿਹੜੇ last demographic, religious based demographic estimates ਹੈਗੇ ਹੈ, ਉਹ ਸਾਡੇ ਕੋਲ ਦੋ ਹਜ਼ਾਰ ਗਿਆਰਾਂ ਦੇ ਹੈ, ਜਿਹੜੇ ਮੈਂ ਤੁਹਾਨੂੰ ਇੱਥੇ ਦਿਖਾ ਰਿਹਾ, ਠੀਕ ਹੈ ਨਾ? ਇਹਦੇ ਇਹਦੇ ਇਸ ਦੇ ਅਕੋਰਡਿੰਗ ਜਿਹੜਾ ਹੈ Christian population is according one point two six percent. ਇਹਨਾਂ ਵਿੱਚੋਂ ਮੋਸਟ ਜਿਹੜੀ ਪੋਪੂਲੇਸ਼ਨ ਹੈ, ਉਹ ਜਿਹੜੇ ਅਸਲੀ ਕ੍ਰਿਸਚੀਅਨਸ ਹੈ, ਜਿਹੜੇ ਕੈਥੋਲਿਕ ਕ੍ਰਿਸਚੀਅਨ ਜਾਂ ਪ੍ਰੋਟੈਸਟੈਂਟਸ ਹੈ, ਉਹਨਾਂ ਦੀ ਹੈ। ਇਸ ਵਿੱਚ ਕਿਸੇ ਵੀ ਡੇਰਿਆਂ ਦੀ, ਡੇਰੇ ਉਦੋਂ ਆਣੇ ਸਟਾਰਟ ਹੀ ਹੋਏ ਸੀਗੇ, ਉਹਦੀ ਬੜੀ ਘੱਟ ਜਿਹੜੀ ਹੈ ਸੰਖਿਆ ਇਸ ਵਿੱਚ ਹੈਗੀ ਹੈ। These are the real estimates ਜਿਹੜੇ ਹੋਣੇ ਚਾਹੀਦੇ ਸੀ। ਬਟ ਅਨ ਹੁਣ ਤੁਸੀਂ ਦੇਖੋਗੇ ਤਿੰਨ ਇੱਕ ਪੁਆਇੰਟ ਦੋ ਛੇ ਪਰਸੈਂਟ ਦੇ ਹਿਸਾਬ ਨਾਲ ਸਾਢੇ ਤਿੰਨ ਲੱਖ ਪੋਪੂਲੇਸ਼ਨ ਸਟੇਟ ਵਾਈਡ ਜਿਹੜੀ ਹੈਗੀ ਹੈ ਕ੍ਰਿਸਚੀਅਨਸ ਦੀ ਬਣਦੀ ਹੈ। ਲੇਕਿਨ ਜੇ ਆਪਾਂ ਦੇਖੀਏ ਕਿ ਜਿਹੜੇ ਪੈਸਟਰ, ਜਲੰਧਰ ਬੇਸਡ ਪੈਸਟਰ ਅੰਕੁਰ ਨਰੂਲਾ ਕਹਿ ਰਹੀਏ, ਉਹ ਕਹਿੰਦੇ ਚਾਰ ਲੱਖ ਬੰਦਾ ਇੱਕ ਸੰਡੇ ਸਾਡੇ ਕੋਲੇ ਆ ਰਿਹਾ। ਸਾਰੇ ਪੰਜਾਬ ਜਿੰਨੇ ਕ੍ਰਿਸਚੀਅਨਸ ਨੇ, ਉਹਨਾਂ ਚਾਰ ਲੱਖ ਬੰਦਾ ਇੱਕ ਡੇਰੇ ਤੇ ਆ ਰਿਹਾ ਹੈ। ਐਦਾਂ ਦੇ ਪੈਂਹਠ ਹਜ਼ਾਰ ਪੈਸਟਰਸ ਜਿਹੜੇ ਹੈ ਸਾਡੀ ਸਟੇਟ ਵਿੱਚ ਐਕਟਿਵ ਹੈ।
ਅੱਛਾ, ਇਹ ਪੰਜਾਬ 'ਚ ਹੀ ਨੇ ਇਕੱਲੇ ਪੈਂਹਠ ਹਜ਼ਾਰ?
ਤੇ ਅਨਆਫੀਸ਼ੀਅਲ ਪੰਜਾਬ 'ਚ ਭਾਜੀ, ਸਿਰਫ ਪੰਜਾਬ ਦੀ ਗੱਲ ਮੈਂ ਕਰ ਰਿਹਾ, ਪੈਂਹਠ ਹਜ਼ਾਰ ਪੈਸਟਰਸ ਪੰਜਾਬ ਵਿੱਚ ਐਕਟਿਵ ਹੈ। ਤੇ ਤੇ ਸਾਡੇ ਜਿਹੜੀ ਹੁਣ ਅਨਅਫੀਸ਼ੀਅਲ ਜਿਹੜੇ ਐਸਟੀਮੇਟਸ ਹੈਗੇ ਆ ਕਿ ਜਿਹੜੀ ਇੱਕ ਪੁਆਇੰਟ ਦੋ ਛੇ ਪਰਸੈਂਟ ਹੈ ਫਰੋਮ ਦੋ ਹਜ਼ਾਰ ਗਿਆਰਾਂ, ਉਹ ਅੱਜ ਦੀ ਡੇਟ ਵਿੱਚ ਪੰਦਰਾਂ ਪਰਸੈਂਟ ਪਹੁੰਚ ਚੁੱਕੀ ਹੈ, ਵਿਚ is so surprising ਕਿ ਕਿਸੇ ਸਟੇਟ ਵਿੱਚ ਇੰਡੀਆ 'ਚ ਐਵੇਂ ਨਹੀਂ ਹੋਇਆ।
ਅੱਛਾ।
Punjab is the only state ਜਿੱਥੇ ਐਵੇਂ ਹੋਇਆ ਤੇ ਹੈਰਾਨ ਕਰ ਦੇਣ ਵਾਲੀ ਫਿਗਰਸ ਹੈ।
ਨਹੀਂ, ਤੁਸੀਂ ਕਾਰਨ ਕੀ ਸਮਝਦੇ ਹੋ? ਐਕਚੁਅਲੀ ਅਸੀਂ ਸ਼ਾਇਦ ਇਹੀ ਨਹੀਂ ਸਮਝ ਪਾ ਰਹੇ ਕਿ ਕਾਰਨ ਕੀ ਹੈਗੇ ਨੇ ਕਿ ਕਨਵਰਜਨਸ ਹੋ ਰਹੀਆਂ ਨੇ। ਤੁਹਾਡੇ ਫਰੰਟ ਤੇ ਕੀ ਕਾਰਨ ਸਮਝਿਆ ਇਹਦਾ?
ਭਾਜੀ, ਕਾਰਨ ਦੇਖੋ ਬੜੇ ਅਲੱਗ-ਅਲੱਗ ਕਿਸਮ ਦੇ ਕਾਰਨ ਹੈ। ਕੋਈ ਵੀ ਇੱਕ ਐਸਾ ਕਾਰਨ ਨਹੀਂ ਹੈ ਜਿਹਦੇ ਕਰਕੇ ਸਾਰੇ ਲੋਕ ਜਿਹੜੇ ਹੈ ਆਪਣਾ ਰਿਲੀਜਨ ਛੱਡਦੇ ਪਏ ਹੈ। ਲੇਕਿਨ ਦੇਖੋ, ਕੋਈ ਵੀ ਬੰਦਾ, ਠੀਕ ਹੈ ਨਾ, ਭਾਵੇਂ ਆਪਾਂ ਸਿੱਖ ਕੌਮ ਦੀ ਗੱਲ ਕਰੀਏ, ਸਾਡੇ ਗੁਰੂਆਂ ਨੇ ਆਪਣੇ ਸੀਸ ਕਟਾਏ ਹੈ, ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦਿੱਤੀਆਂ ਸਿਰਫ ਧਰਮ ਨੂੰ ਬਚਾਉਣ ਵਾਸਤੇ। ਤੇ ਮੈਨੂੰ ਤਾਂ ਨਹੀਂ ਲੱਗਦਾ ਯਾਰ ਕਿ ਕੋਈ ਵੀ ਸਿੱਖ ਬੰਦਾ ਆਪਣਾ ਧਰਮ ਇੰਨੇ ਆਰਾਮ ਨਾਲ ਛੱਡੇਗਾ। ਸਿਮਿਲਰ ਟੂ ਆਪਾਂ ਸਨਾਤਨ ਧਰਮ ਦੀ ਗੱਲ ਕਰੀਏ, ਬੜਾ ਪ੍ਰਾਚੀਨ ਧਰਮ ਹੈ, ਲੋਕੀ ਮੰਦਿਰ ਜਾਂਦੇ ਆ, ਸਿੱਖ ਲੋਕ ਵੀ ਮੰਦਿਰ ਜਾਂਦੇ ਆ, ਸਾਰੇ ਬੰਦੇ ਜਾਂਦੇ, ਕੋਈ ਮਤਲਬ ਕੋਈ ਵੀ ਬੰਦਾ ਧਰਮ ਨਾ ਆਪਣਾ ਬਿਨਾਂ ਕਿਸੇ ਮੇਜਰ ਐਂਟਾਈਸਮੈਂਟ ਦੇ ਨਹੀਂ ਛੱਡਦਾ, ਕਿਉਂਕਿ ਧਰਮ ਇੱਕ ਬੰਦੇ ਨੂੰ ਜਾਨ ਤੋਂ ਪਿਆਰਾ ਹੁੰਦਾ।
ਤੁਸੀਂ ਕਹਿ ਰਹੇ ਹੋ ਕਿ ਧਰਮ ਨਹੀਂ ਛੱਡਦਾ, ਤੁਸੀਂ ਕਹਿੰਦੇ ਹੋ ਸਿੱਖ ਧਰਮ ਨਹੀਂ ਛੱਡਦਾ, ਪੱਗਾਂ ਬੰਨ੍ਹ ਕੇ ਲੋਕ ਪਾਸਟਰ ਬਣ ਰਹੇ ਹੈ, ਪੱਗਾਂ ਬੰਨ੍ਹ ਕੇ ਇਹਨਾਂ ਦੇ ਸਮਾਗਮਾਂ ਦੇ ਵਿੱਚ ਕਹਿ ਰਹੇ ਆ ਕਿ ਯਿਸੂ ਨੇ ਮੈਨੂੰ ਸਵਿਫਟ ਗੱਡੀ ਨਾਲ ਬਲੈਸ ਕੀਤਾ ਹੈ।
ਬਿਲਕੁਲ
ਇਹ ਹੈਰਾਨੀ ਦੀ ਗੱਲ ਨਹੀਂ ਹੈ?
ਭਾਜੀ, ਹੈਰਾਨੀ ਦੀ ਗੱਲ ਹੈ ਕਿ ਉਹਨੂੰ, ਮਤਲਬ ਆਮ ਸੌਰੀ ਟੂ ਸੇ, ਯਸੂ ਨੇ ਤੇ ਪੈਸਟਰ ਨੇ ਬਲੈਸ ਨਹੀਂ ਕੀਤਾ, ਉਹ ਉਹਨੂੰ ਜਿਹੜਾ ਜਿਹੜਾ ਇਹਨਾਂ ਦਾ ਮੇਨ ਬੰਦਾ, ਉਹਨੇ ਪੈਸੇ ਦੇ ਕੇ ਇਹਨੂੰ ਗੱਡੀ ਲੈਤੀ ਹੈ, ਠੀਕ ਹੈ ਨਾ। ਸਵਾਲ ਤਾਂ ਇਹ ਹੈ ਕਿ ਦੇਖੋ, ਕੋਈ ਵੀ ਕਨਵਰਜਨ ਪਿੱਛੇ ਸਭ ਤੋਂ ਵੱਡਾ ਹੱਥ ਹੁੰਦਾ ਪੈਸੇ ਦਾ। ਤੁਸੀਂ ਕਿਸੇ ਬੰਦੇ ਨੂੰ ਕੋਈ ਵੀ ਚੀਜ਼ ਦੇਣੀ ਹੈ, ਕਿਸੇ ਵੀ ਤਰੀਕੇ ਵਰਗਲਾਣਾ, ਚਾਹੇ ਉਹਨੂੰ ਰੋਟੀ ਦੇਣੀ ਹੈ, ਘਰ ਦੇਣੀ ਹੈ, ਰੋਟੀ, ਕੱਪੜਾ, ਮਕਾਨ, ਕੋਈ ਚੀਜ਼ ਦੇਣੀ ਹੈ, at the end of the day ਤੁਹਾਨੂੰ ਪਿੱਛੇ ਪੈਸੇ ਚਾਹੀਦੇ। ਪੈਸੇ ਨਾਲ ਹੀ ਤੁਸੀਂ ਉਹ ਚੀਜ਼ ਕਿਸੇ ਨੂੰ ਪ੍ਰੋਵਾਈਡ ਕਰ ਸਕਦੇ ਹੋ। ਤੇ ਇਹ ਜਿਹੜਾ ਇੰਨਾ ਜ਼ਿਆਦਾ ਪੈਸਾ ਹੈ, ਮਤਲਬ ਲੋਕਾਂ ਨੇ ਸਾਨੂੰ ਦੱਸਿਆ ਕਿ ਇੱਕ ਫੈਮਿਲੀ, ਚਾਰ ਬੰਦਿਆਂ ਦੀ ਫੈਮਿਲੀ ਨੂੰ ਕਨਵਰਟ ਕਰਾਉਂਦਾ ਪੱਚੀ ਪੱਚੀ ਲੱਖ ਰੁਪਇਆ ਦਿੱਤਾ ਜਾ ਰਿਹਾ, ਜਿਹੜੇ ਬੰਦਿਆਂ ਨੂੰ ਗੱਡੀਆਂ ਵੰਡੀਆਂ ਜਾ ਰਹੀਆਂ, ਸਭ ਕੀਤਾ ਜਾ ਰਿਹਾ। ਇਹ ਇੰਨਾ ਬਜਟ, ਇੰਨਾ ਪੈਸਾ ਕਿੱਥੋਂ ਆ ਰਿਹਾ? ਇਹ ਕੋਈ ਪੈਸਟਰ ਇਹਨਾਂ ਚੋਂ ਕੋਈ ਕਿਸੇ ਰਿਚ ਫੈਮਿਲੀ ਚੋਂ ਤਾਂ ਹੈ ਨਹੀਂ ਕਿ ਹਜ਼ਾਰ ਦੋ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ।
ਨਹੀਂ, ਇੱਥੇ ਆਪਾਂ ਇਹ ਕਲੈਰੀਫਾਈ ਕਰ ਲਈਏ ਕਿ ਤੁਹਾਡੇ ਮੁਤਾਬਕ ਇਹ ਸ਼ੋਰ ਆ ਕਿ ਇਹਨਾਂ ਨੂੰ ਪੈਸੇ ਦੇ ਕੇ ਆਪਣੇ ਧਰਮ 'ਚ ਲਿਆਂਦਾ ਜਾ ਰਿਹਾ, they are sell out.
ਬਿਲਕੁਲ ਭਾਜੀ, ਦੇਖੋ ਬਹੁਤ ਲੋਕ ਸੈਲ ਆਊਟ ਨੇ, ਬੜੇ ਲੋਕਾਂ ਨੂੰ ਧੋਖੇ ਨਾਲ ਵਰਗਲਾ ਕੇ ਝੂਠੇ ਪ੍ਰੋਮਿਸਸ ਨਾਲ ਵੀ ਲੈ ਕੇ ਆਇਆ ਜਾ ਰਿਹਾ। ਹੁਣ ਤੁਸੀਂ ਦੇਖੋ, ਮੈਂ ਜਿਹੜੀਆਂ ਹੈਗੀਆਂ YouTube ਤੇ ਜਿਹੜੀਆਂ ਆਨਲਾਈਨ ਜਨਤਕ ਕਰ ਰਿਹਾ, ਜਿਹੜੀਆਂ ਆਲਰੇਡੀ ਜਿਹਨਾਂ ਲੱਖਾਂ ਵਿਊਜ਼ ਹੈ, ਇਨਸਟੈਂਟ ਹੀਲਿੰਗ, ਠੀਕ ਹੈ ਨੀ? ਇਹ ਇਨਸਟੈਂਟ ਹੀਲਿੰਗ ਦੇ ਹਿਸਾਬ ਨਾਲ ਦੁਨੀਆ ਦੀ ਹਰ ਬਿਮਾਰੀ ਦਾ ਇਲਾਜ ਕਹਿ ਰਹੇ ਹਾਂ। ਅਸੀਂ ਇੱਕ ਅਨੋਇੰਟਡ ਆਇਲ ਬਣਾਇਆ, ਉਹ ਅਨੋਇੰਟਡ ਆਇਲ ਲਾਓ, ਤੁਹਾਡਾ ਫੋਰਥ ਸਟੇਜ ਕੈਂਸਰ ਵੀ ਠੀਕ ਹੋ ਜਾਂਦਾ ਹੈ, ਰਸੌਲੀਆਂ, ਟਿਊਮਰ, ਬਾਂਝਪਨ ਦਾ ਵੀ ਇਲਾਜ, ਗੰਜੇਪਨ ਦਾ ਵੀ ਇਲਾਜ, ਕੋਈ ਇਹਨਾਂ ਨੇ ਚੀਜ਼ ਛੱਡੀ ਨਹੀਂ, ਹਰ ਚੀਜ਼ ਦਾ ਇਲਾਜ ਇਹ ਕਰ ਰਹੇ ਹੈ। ਇਹ ਲੋਕਾਂ ਨੂੰ ਵਰਗਲਾ ਵਰਗਲਾ ਕੇ, ਝੂਠੇ ਪ੍ਰੋਮਿਸਸ ਦੇ ਕੇ, ਲਾਰੇ ਲਾ ਕੇ ਇਹ ਲੋਕਾਂ ਦੇ ਐਵੇਂ ਵੀ ਧਰਮ ਬਦਲੇ ਜਾ ਰਹੇ।
ਨਹੀਂ, ਅਸੀਂ ਇਹਨੂੰ ਐਵੇਂ ਵੀ ਦੇਖ ਸਕਦੇ ਹਾਂ ਕਿ ਜਿਹੜੇ ਲੋਕਾਂ ਨੂੰ ਲੋੜ ਹੈ ਮਦਦ ਦੀ, ਇਹ ਲੋਕ ਉਹਨਾਂ ਨੂੰ ਆਫਰ ਕਰਦੇ ਪਏ ਆ। ਜੇ ਤੁਸੀਂ ਇਹ ਇਲਜ਼ਾਮ ਲਾਉਂਦੇ ਹੋ ਤੇ ਕਿਤੇ ਨਾ ਕਿਤੇ ਸਾਡੇ ਧਰਮਾਂ ਦੀ ਵੀ ਕਿਤੇ ਪ੍ਰੋਬਲਮ ਹੈਗੀ ਹੈ ਕਿ ਉਹ ਆਪਣੇ ਲੋਕ ਨਹੀਂ ਬਚਾ ਪਾ ਰਹੇ।
ਭਾਜੀ ਦੇਖੋ, ਹਰ ਧਰਮ ਵਿੱਚ ਅਮੀਰ ਬੰਦਾ ਵੀ ਹੈ, ਐਵਰੇਜ ਵੀ ਹੈ, ਗਰੀਬ ਵੀ ਹੈ, christianity ਵਿੱਚ ਵੀ ਹੈ, ਠੀਕ ਹੈ ਨਾ? ਗਰੀਬ ਬੰਦਾ ਹਰ ਤਬਕੇ ਵਿੱਚ ਰਿਹਾ, ਲੇਕਿਨ ਕਦੇ ਵੀ ਐਵੇਂ ਨਹੀਂ ਹੋਇਆ ਕਿ ਗਰੀਬ ਲੋਕਾਂ ਨੂੰ ਬਹਿਲਾ ਫੁਸਲਾ ਕੇ ਪੈਸੇ ਦੀ ਤਾਕਤ ਨਾਲ ਕਿਸੇ ਨੇ ਦੂਜੇ ਧਰਮ 'ਚ ਕਨਵਰਟ ਕੀਤਾ, ਠੀਕ ਹੈ ਨਾ? ਸਿੱਖੀਜ਼ਮ ਵੀ ਹੈ, ਹਿੰਦੂਇਜ਼ਮ ਵੀ ਹੈ, ਬੜੇ ਹੋਰ ਰਿਲੀਜਨਸ ਹੈਗੇ, ਬਟ ਕਦੇ ਵੀ ਪੈਸੇ ਦੀ ਪਾਵਰ ਨਾਲ ਕਿਸੇ ਨੂੰ ਐਵੇਂ ਕਨਵਰਟ ਨਹੀਂ ਕੀਤਾ ਗਿਆ। ਤੇ ਇਹ ਜਿਹੜੀ ਪੈਸੇ ਦੀ ਪਾਵਰ ਨਾਲ ਲੋਕਾਂ ਨੂੰ ਕਨਵਰਟ ਕਰ ਰਹੇ ਹੈ, ਇਹ ਇਹਨਾਂ ਦਾ ਆਪਣਾ ਪੈਸਾ ਹੀ ਨਹੀਂ ਹੈ। ਜੇ ਆਪਣਾ ਪੈਸਾ ਹੋਏ ਤਾਂ ਚਲੋ ਬਹੁਤ ਵਧੀਆ ਗੱਲ ਹੈ, ਮੈਂ ਕਹਿੰਦਾ।
ਤੁਹਾਡੇ ਹਿਸਾਬ ਨਾਲ ਕਿੱਥੋਂ ਆ ਰਿਹਾ ਪੈਸਾ?
ਭਾਜੀ, ਇਹ ਪੈਸਾ ਸਾਡੀ ਮੇਰੀ ਨੈਸ਼ਨਲ ਇਨਵੈਸਟੀਗੇਟਿਵ ਏਜੰਸੀ, ਰਾਅ, ਸੀਬੀਆਈ, ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਤਾ ਕਰੋ ਪੈਸਾ ਕਿੱਥੋਂ ਆ ਰਿਹਾ ਹੈ। ਇਹਨਾਂ ਚਰਚਾਂ ਵਿੱਚ ਸਾਰਾ ਸਾਨੂੰ ਪਤਾ ਹੈ ਜੀ, ਜਿਹੜਾ ਵਿਚਾਰਾ ਗਰੀਬ ਵਰਗ ਹੈ ਉਹ ਜਾ ਰਿਹਾ, ਉਹ ਉੱਥੇ ਪੈਸੇ ਪਾਣ ਨਹੀਂ ਜਾ ਰਹੇ, ਉਹਨਾਂ ਕੋਲੇ ਤਾਂ ਗੋਲਕਾਂ 'ਚ ਪਾਉਣ ਨੂੰ ਪੈਸੇ ਹੈ ਹੀ ਨਹੀਂ। ਇਹ ਬਦਲੇ 'ਚ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਇੱਕ ਫੈਮਿਲੀ ਨੂੰ ਦੇ ਰਹੇ ਹੈ। ਇਹ ਪੈਸਾ ਕਿੱਥੋਂ ਆ ਰਿਹਾ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਪੈਸਾ ਜਿਹੜਾ ਆ ਰਿਹਾ, ਕਿਉਂ ਆ ਰਿਹਾ? Why do they want people to convert? ਕਿਉਂ ਲੋਕਾਂ ਨੂੰ ਕਨਵਰਟ ਕਰਾਉਣਾ ਚਾਹ ਰਹੇ, ਇੰਨੇ ਪੈਸੇ ਦੇ ਰਹੇ? ਕੀ ਏਜੰਡਾ ਹੈ? ਇਹ ਸਰਕਾਰ ਨੂੰ ਇਸ ਤੇ ਕਾਰਵਾਈ ਕਰਨ, ਪੂਰੀ ਜਿਹੜੀ ਜਾਂਚ ਕਰਨੀ ਚਾਹੀਦੀ ਹੈ।
ਅੱਛਾ, ਤੁਸੀਂ ਇੱਕ ਦੋ ਲੱਖ ਰੁਪਏ ਦੀ ਵੀ ਗੱਲ ਕਰ ਰਹੇ ਸੀ, ਆਪਾਂ ਉਹ ਵੀ ਗੱਲ ਕਰ ਲਈਏ, ਉਹ ਕੀ ਹੈ?
ਭਾਜੀ, ਪੰਜਾਬ ਬਚਾਓ ਮੋਰਚਾ ਵੱਲੋਂ ਦੇਖੋ ਅਸੀਂ ਦੋ ਲੱਖ ਰੁਪਏ ਦਾ ਜਿਹੜਾ ਪ੍ਰਾਈਜ਼ ਹੈ, ਪ੍ਰਾਈਜ਼ ਵੀ ਨਹੀਂ ਕਹਿ ਸਕਦੇ ਆਪਾਂ, ਇੱਕ ਅਵਾਰਡ ਕਹਿ ਸਕਦੇ ਹਾਂ, ਜਿਹੜਾ ਅਸੀਂ ਅਨਾਉਂਸ ਕੀਤਾ ਹੈ। ਜਿਹੜੇ ਬੰਦਿਆਂ ਨੂੰ ਉਹਨਾਂ ਨੇ ਰੋਂਗਫੁਲੀ ਕਨਵਰਟ ਕੀਤਾ ਹੈ, ਜਿਨ੍ਹਾਂ ਦੇ ਇਹਨਾਂ ਨੇ ਲੋਕਾਂ ਦੇ ਇਲਾਜ ਰੋਕ ਕੇ ਇਹਨਾਂ ਨੇ ਬੰਦੇ ਮਾਰੇ ਹੈ, ਜਿਨ੍ਹਾਂ ਨਾਲ ਇਹਨਾਂ ਨੇ ਕਿਸੇ ਤਰੀਕੇ ਦੀ ਹਰਾਸਮੈਂਟ ਕੀਤੀ ਹੈ ਜਾਂ ਕੋਈ ਇਲੀਗਲ ਕੰਮ ਕੀਤਾ ਹੈ, ਉਹ ਬੰਦਾ ਸਾਹਮਣੇ ਆ ਕੇ ਸਾਨੂੰ ਆਪਣੀ ਸਟੋਰੀ ਦੱਸ ਸਕਦਾ, ਠੀਕ ਹੈ ਨਾ? ਦੋ ਲੱਖ ਰੁਪਈਆ ਅਸੀਂ ਜੋ ਦੇਖੋ ਸਾਡੇ ਕੋਲ ਹੈਗਾ, ਦੋ ਲੱਖ ਰੁਪਈਆ ਆਪਣੀ ਆਰਗੇਨਾਈਜੇਸ਼ਨ ਵੱਲੋਂ ਅਸੀਂ ਉਹਨਾਂ ਨੂੰ ਦੇਵਾਂਗੇ ਤੇ ਜਿਹੜੀ ਉਹਨਾਂ ਦੀ ਆਪਾਂ ਆਇਡੈਂਟੀਟੀ ਹੈ ਗੁਪਤ ਰੱਖਾਂਗੇ, ਬਟ ਉਹਨਾਂ ਦੀ ਸਟੋਰੀ ਜ਼ਰੂਰ ਜਨਤਕ ਕਰਾਂਗੇ, ਤਾਂ ਕਿ ਜਿਵੇਂ ਉਹਨਾਂ ਦਾ ਜੋ ਨੁਕਸਾਨ ਹੋਇਆ ਉਹ ਕਿੰਨੇ ਹਜ਼ਾਰ ਲੋਕਾਂ ਦਾ ਨੁਕਸਾਨ ਹੋਣ ਤੋਂ ਬਚੇਗਾ।
ਨਹੀਂ, ਉਹ ਜਿਹੜੇ ਲੋਕ ਤੁਹਾਨੂੰ ਦੱਸਣਗੇ ਆਪਣੀ ਸਟੋਰੀ, ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਦਾ ਕਰੋਗੇ ਕੀ?
ਭਾਜੀ ਦੇਖੋ, ਜਿਹੜੇ ਲੋਕ ਉਹਨਾਂ ਨੂੰ ਤਾਂ ਅਸੀਂ ਅਵਾਰਡ ਦੇਵਾਂਗੇ, ਜਿਹੜੀ ਸਟੋਰੀ ਹੈ ਉਹ ਆਪਾਂ ਬਾਹਰ ਲੈ ਕੇ ਮੀਡੀਆ ਨੂੰ ਦੱਸਾਂਗੇ ਕਿ this is the reality.
ਮੇਰੀ ਮੇਰੀ ਇਹ ਸਵਾਲ ਪੁੱਛਣ ਦਾ ਮੇਰਾ ਮਕਸਦ ਇਹ ਹੈ ਕਿ ਤੁਸੀਂ ਲੀਗਲ ਗਰਾਊਂਡਸ ਕਿਹੜੇ ਤਿਆਰ ਕੀਤੇ ਆ ਜਿਨ੍ਹਾਂ ਦੇ ਉੱਤੇ ਇਹਨਾਂ ਨੂੰ ਟੈਕਲ ਕਰਨਾ ਚਾਹੁੰਦੇ ਹੋ ਤੁਸੀਂ?
ਭਾਜੀ ਦੇਖੋ, ਲੀਗਲ ਗਰਾਊਂਡ ਸਾਡੀ ਸਭ ਤੋਂ ਵੱਡੀ ਪਾਵਰ ਹੈ। ਇਹ ਅਕੋਰਡਿੰਗ ਇੰਨੇ ਲਾਜ਼ ਵਾਇਲੇਟ ਕਰ ਰਹੇ ਹੈ ਕਿ ਜੇ ਲਾਜ਼ ਦੀ ਆਪਾਂ ਲਿਸਟ ਬਣਾਉਣਾ ਸਟਾਰਟ ਹੋ ਜਾਈਏ, ਉਹ ਲਾਜ਼ ਮਤਲਬ ਕਿੰਨੇ ਹੀ ਲਾਜ਼ ਇਹ ਵਾਇਲੇਟ ਕਰਦੇ ਪਏ ਹੈ। ਸਾਡੇ section five of Drugs and Magic Remedies Act nineteen fifty four, ਉਸ ਬੜਾ ਕਲੀਅਰਲੀ ਲਿਖਿਆ ਗਿਆ ਹੈ ਕਿ ਕੋਈ ਵੀ ਮੈਜੀਕਲ ਹੀਲਿੰਗ, ਮਿਰੇਕਲ ਹੀਲਿੰਗ ਜੇ ਕੋਈ ਕਰਦਾ ਹੈ ਤੇ ਉਹ ਉਹਨੂੰ ਨਾ ਸਿਰਫ ਜੇਲ੍ਹ ਹੋਏਗੀ, ਉਸ ਤੇ ਜਿਹੜਾ ਹੈ ਫਾਈਨ ਵੀ ਪਾਇਆ ਜਾਏਗਾ। ਇਹ ਉੱਨੀ ਸੌ ਚੁਰੰਜਾ ਦੀ ਗੱਲ ਹੈ, ਅੱਜ ਦੋ ਹਜ਼ਾਰ ਪੱਚੀ ਹੈ। ਇਸ ਲਾਅ ਦੇ ਅੰਡਰ ਹੀ ਸਾਰੇ ਬੰਦੇ ਜਿਹੜੇ ਹੈਗੇ ਆ ਬੁੱਕ ਕੀਤੇ ਜਾ ਸਕਦੇ ਆ, but that is not happening. ਕੋਈ ਵੀ ਜਿਹੜਾ ਅ, ਬੰਦਾ ਜਿਹਨੇ ਕੋਈ ਮੈਡੀਕਲ ਪ੍ਰੋਫੈਸ਼ਨ ਜਿਹਨੇ ਪਰਸਿਊ ਕਰਨਾ ਹੈ, ਜਿਹਨੇ ਕੋਈ ਇਲਾਜ ਕਰਨਾ ਹੈ, he has to be ਉਹ ਜਾਂ ਐਮਬੀਬੀਐਸ ਡਾਕਟਰ ਹੋਏਗਾ ਜੋ ਐਲੋਪੈਥੀ ਦਾ, ਜੇ ਉਹ ਬੀਐਮਐਸ ਹੈ, ਜੇ ਉਹਨੇ ਆਯੁਰਵੈਦਿਕ ਕਰਨਾ ਹੈ, ਆਪਣੇ ਯੂਨਾਨੀ, ਕੋਈ ਵੀ ਹੈ, ਉਹ ਆਪਣੇ ਫੀਲਡ ਵਿੱਚ ਉਹਦੇ ਕੋਲੇ ਡਿਗਰੀ ਹੋਏਗੀ। ਇਹਨਾਂ ਕੋਲ ਕਿਹੜੀ ਡਿਗਰੀ ਹੈ? ਇਹਨਾਂ ਕੋਲੇ ਕੋਈ ਡਿਗਰੀ ਨਹੀਂ ਹੈ, ਨਾ ਇਹਨਾਂ ਦਾ ਕੋਈ ਇਲਾਜ ਕਰਨ ਦਾ ਤਰੀਕਾ ਹੈ। ਲੋਕਾਂ ਨੂੰ ਫਸਲਾ ਕੇ, ਝੂਠੇ ਦਾਅਵੇ ਕਰਕੇ ਲੋਕਾਂ ਨਾਲ ਧਰਮ ਪਰਿਵਰਤਨ ਕਰਾ ਰਹੇ ਹੈ।
ਅੱਛਾ, christianity ਵਾਸਤੇ ਜੇ ਮੇਰੀ ਨੌਲੇਜ ਭਾਵੇਂ ਉਨੀ ਨਹੀਂ ਹੈਗੀ, ਬਟ I ਨੋ ਕਿ ਇਹ ਜਾਂ ਤਾਂ ਕੈਥੋਲਿਕ ਹੁੰਦੇ ਆ ਜਾਂ ਆਰਥੋਡਾਕਸ ਹੁੰਦੇ ਆ ਪ੍ਰਾਇਮਰੀਲੀ। ਤੇ ਕੀ ਜਿਹੜੇ ਪੰਜਾਬ 'ਚ ਆਪਰੇਟ ਕਰਦੇ ਪਏ ਜਾਂ ਇੰਡੀਆ 'ਚ ਆਪਰੇਟ ਕਰ ਰਹੇ, ਉਹ ਕੈਥੋਲਿਕ ਹੈ ਜਾਂ ਆਰਥੋਡਾਕਸ ਹੈ, ਕੌਣ ਨੇ ਉਹ?
ਭਾਜੀ, ਇੰਡੀਆ ਵਿੱਚ ਟ੍ਰੈਡੀਸ਼ਨਲੀ ਜਿਹੜੇ ਹੈ ਸਾਡੇ ਕੈਥੋਲਿਕ Christian ਤੇ ਪ੍ਰੋਟੈਸਟੈਂਟਸ, ਇਹ ਦੋ ਮੇਨ ਉਹਨਾਂ ਦੀਆਂ ਜਿਹੜੀਆਂ ਬ੍ਰਾਂਚਸ ਹੈਗੀਆਂ ਤੇ ਦੋਨਾਂ ਨੇ ਮਤਲਬ ਮੈਂ ਆਪ ਕਨਵੈਂਟ ਸਕੂਲ ਦਾ ਪੜ੍ਹਿਆ ਹੋਇਆ, ਤੇ ਦੋਨਾਂ ਨੇ ਜਿੰਨੇ ਸਾਡੇ Christian ਇਨਫਰਾਸਟ੍ਰਕਚਰ ਅਸੀਂ ਕਹਿੰਦੇ ਆ, ਸੀਐਮਸੀ ਹਸਪੀਟਲ ਹੋ ਗਿਆ, ਸੇਂਟ ਜੋਸਫ ਸਕੂਲ ਹੋ ਗਏ, ਟ੍ਰਿਨਿਟੀ ਕਾਲਜ ਹੋ ਗਏ, ਮਿਸ਼ਨਰੀਜ਼ ਹੋ ਗਈਆਂ, ਆਰਫਨੇਜਸ ਹੋ ਗਏ, ਇਹ ਸਾਰਾ ਇਹਨਾਂ ਦੋ ਬ੍ਰਾਂਚੇਸ ਨੇ ਹੀ ਬਣਾਇਆ।
ਓਕੇ।
ਲੇਕਿਨ ਜਿਹੜੇ ਇਹ ਸਾਰੇ ਪੈਸਟਰ ਬਣ ਗਏ, ਇਹਨਾਂ ਦਾ ਇਹਨਾਂ ਚਰਚਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। They are not Protestants, they are not Catholics. ਇਹ ਇਹਨਾਂ ਦਾ ਇਹ ਆਪਣਾ ਹੀ ਚਰਚ ਚਲਾ ਰਹੇ ਆ, ਜਿਹਦਾ Christianity ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਉਨੇ ਕੁ Christian ਹੈ, ਜੇ ਮੈਂ ਬਾਈਬਲ ਪੜ੍ਹਨਾ, ਜਿੰਨਾ ਕੁ ਮੈਂ Christian ਹਾਂ, ਉਨੇ ਕੁ ਹਾਂ।
ਨਹੀਂ, ਇਹਨਾਂ ਦੇ ਉੱਤੇ ਇਸ ਗਰਾਊਂਡ ਤੇ ਵੀ ਕੋਈ ਐਕਸ਼ਨ ਹੋ ਸਕਦਾ, ਜਾਂ ਈਵਨ ਕੈਥੋਲਿਕ ਜਾਂ ਜਿਹੜੇ ਬ- ਦੂਸਰਾ ਤੁਸੀਂ ਧੜਾ ਦੱਸਿਆ, ਉਹਨਾਂ ਨੂੰ ਵੀ ਕਿਹਾ ਜਾ ਸਕਦਾ ਕਿ ਇਹਨਾਂ ਤੇ ਐਕਸ਼ਨ ਕਰੋ?
ਭਾਜੀ ਦੇਖੋ, ਕਾਫੀ ਸਾਰੇ ਪੈਸਟਰਸ ਨੇ, ਬਿਸ਼ਪਸ ਨੇ, ਆਰਗੇਨਾਈਜੇਸ਼ਨਸ ਨੇ ਇਹਨਾਂ ਨੂੰ ਕੰਡੈਮ ਕੀਤਾ ਹੈ ਕਿ ਜਿਹੜੀ Christianity ਹੈ, ਇਹ ਚੀਜ਼ਾਂ ਪ੍ਰਮੋਟ ਨਹੀਂ ਕਰਦੀ। ਤੇ
ਨਹੀਂ, ਜੇ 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 ਉਹ ਅ, ਉਹਨਾਂ ਕੋਲ ਲਾਇਸੈਂਸ ਹੀ ਨਹੀਂ ਹੈਗਾ, ਨਾ ਕੈਥੋਲਿਕ ਦਾ ਆ ਨਾ ਕਿਸੇ ਹੋਰ ਦਾ ਆ, how they are promoting that?
ਭਾਜੀ ਇਹ ਦੇ ਫੋਲੋ ਇਹ ਫੋਲੋ ਕਰਦੇ ਆ ਪੈਂਟਾਕੋਸਟਲ ਫਿਲਾਸਫੀ।
Okay.
ਜਿਹੜੀ ਪੈਂਟਾਕੋਸਟਲ ਫਿਲਾਸਫੀ ਹੈ, ਉਸ ਵਿੱਚ ਮੈਜਿਕ ਆਤਮਾ ਜਿਹੜੀ ਆਪਾਂ ਕਹਿੰਦੇ ਆ, ਜਿਹੜੀ ਅਹ, ਅਹ, ਮਤਲਬ ਪਵਿੱਤਰ ਆਤਮਾ ਹੈ ਤੇ ਮਿਰੇਕਲਸ ਹੈ। ਇਹ ਬੇਸਿਕਲੀ ਇਹ ਬੜੇ ਸਾਰੇ ਐਕਸੋਰਸਿਜ਼ਮ ਵੀ ਕਰਦੇ ਹੈ, ਕਾਫੀ ਸਾਰੀ ਇਰਰੈਸ਼ਨਲ ਚੀਜ਼ਾਂ ਜਿਹੜੀ ਕਿ Christianity ਨੂੰ ਇੱਕ ਟਾਈਮ ਬੰਦ, Christianity ਹਰ ਧਰਮ ਨੇ ਬੰਦ ਕਰਤੀਆਂ, ਉਹ ਇਹਨਾਂ ਨੇ ਜਾਰੀ ਰੱਖੀ ਹੈ। ਤੇ ਇਹ ਇਹਨਾਂ ਦੇ ਬਲੈਕ ਮੈਜਿਕ ਹੋ ਗਿਆ, ਐਗਜ਼ੋਰਸਿਜ਼ਮ ਹੋ ਗਿਆ, ਲੋਕਾਂ ਨੂੰ ਮੈਜਿਕ ਮਿਰੇਕਲਸ ਦਿਖਾ ਕੇ ਇਹ ਕੱਲਾ ਹੀ ਬ੍ਰਾਂਚ ਆਫ Christianity ਜਿਹੜਾ ਕੰਮ ਕਰਦੇ ਪਏ ਆ ਤੇ ਬਿਲਕੁਲ ਅਨਲੌਫੁਲ ਤੇ ਰੋਂਗਫੁਲ ਕੰਮ।
ਨਹੀਂ, ਜਦੋਂ ਇਹ ਸਟੇਜ ਤੇ ਲੋਕਾਂ ਨੂੰ ਖੜਾ ਕੇ ਫੂਕ ਮਾਰਦੇ ਆ ਤੇ ਲੋਕ ਜਦੋਂ ਡਿੱਗ ਜਾਂਦੇ ਪਿੱਛੇ, ਉਦੋਂ ਤਾਂ ਲੋਕ ਆਹੀ ਸੋਚਦੇ ਕਿ ਭਾਈ ਕਮਾਲ ਕਰ ਦਿੱਤੀ ਯਸ਼ੂ ਨੇ, ਤਾਂ ਬਚਾ ਲਈ, ਜਾਨ ਬਚਾ ਲਈ ਉਹਨਾਂ ਦੀ।
ਭਾਈ ਦੇਖੋ, ਇਹਨਾਂ ਦਾ ਯਿਸੂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਠੀਕ ਹੈ ਨਾ? ਇਹ ਮੇਰੇ ਖਿਆਲ ਨਾਲ ਜਿਹੜਾ ਕਿ ਐਵਰੇਜ Christian ਹੋਏਗਾ, ਉਹ ਯਿਸੂ ਦੇ ਬਹੁਤ ਕਲੋਜ਼ ਹੈ ਇਹਨਾਂ ਨਾਲੋਂ, because ਇਹ ਸਾਰਾ ਜਿਹੜਾ ਬਹਿਕਾਵਾ ਹੈ, ਡਰਾਮੇ ਜਿਹੜੇ ਕਰਦੇ ਪਏ ਆ, ਸਾਨੂੰ ਸਭ ਨੂੰ ਪਤਾ ਹੈ। ਜਿਹੜਾ ਬੰਦਾ ਐਵੇਂ ਗਿਰਦਾ ਪਿਆ, ਉਹਨੂੰ ਪੰਜ ਸੌ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਹੈ। ਇਹਨਾਂ ਦਾ ਆਪਣਾ ਫਾਲੋਅਰ ਹੈ, ਉਹ ਐਂ ਕਰਕੇ ਪਿੱਛੇ ਬੰਦੇ ਡਿੱਗ ਜਾਂਦੇ ਆ ਤੇ ਕਹਿੰਦੇ ਅਸੀਂ ਕੋਈ ਵੀ ਚੀਜ਼ ਦੀ ਮੈਜਿਕ ਹੀਲਿੰਗ, ਵੀਲ ਚੇਅਰ ਤੇ ਬੰਦਾ ਆਇਆ, ਉਹਨੂੰ ਆਪਾਂ ਹੱਥ ਲਾਇਆ, ਉਹ ਬੰਦਾ ਖੜਾ ਹੋ ਗਿਆ। ਵੀ are all, ਦੇਖੋ, ਹਰ ਬੰਦੇ ਨੇ ਸਾਇੰਸ ਪੜ੍ਹੀ ਹੋਈ ਹੈ। ਅੱਜ ਦੇ ਜ਼ਮਾਨੇ 'ਚ ਇਹ ਕੋਈ ਮੇਰੇ ਕਹਿਣ ਵਾਲੀ ਗੱਲ ਨਹੀਂ ਹੈ ਕਿ ਇਹ ਸਭ ਕੁਝ ਝੂਠ ਹੈ। ਇਹ ਸਭ ਕੁਝ ਬਿਲਕੁਲ ਹੀ ਸੌ ਪਰਸੈਂਟ ਝੂਠ ਹੈ ਤੇ ਫਰਾਡ ਹੈ। ਤੇ ਇਹ ਇਹਨਾਂ ਨੂੰ ਮਤਲਬ ਜੇ ਜਿਸ ਤਰ੍ਹਾਂ ਇਹ ਲੋਕਾਂ ਨੂੰ ਵਰਗਲਾ ਰਹੇ ਹੈ, ਤੇ ਮੈਂ ਤਾਂ ਹੈਰਾਨ ਆ ਕਿ ਇਦਾਂ ਦੇ ਲੋਕਾਂ ਇਹ ਲੋਕ ਇਦਾਂ ਦੀ ਗੱਲਾਂ ਵਿੱਚ ਆ ਰਹੇ ਆ। ਬੜੀ ਹੈਰਾਨੀਜਨਕ ਗੱਲ ਹੈ। ਸਾਇੰਟੀਫਿਕ ਟੈਂਪਰਾਮੈਂਟ ਹੈ ਅੱਜਕੱਲ ਤੇ YouTube ਤੇ ਬੰਦਾ ਹਰ ਤਰੀਕੇ ਦੀ ਇਨਫੋਰਮੇਸ਼ਨ ਸਾਡੇ ਕੋਲ ਅਵੇਲੇਬਲ ਹੈ। ਮੇਰੀ ਰਿਕੁਐਸਟ ਹੈ ਲੋਕਾਂ ਨੂੰ, ਪਲੀਜ਼ ਇਹਨਾਂ ਦੇ ਝਾਂਸਿਆਂ 'ਚ ਨਾ ਆਓ।
ਅੱਛਾ, ਮੇਰਾ ਆਖਰੀ ਸਵਾਲ ਹੈ ਹੁਣ ਕਿ ਤੁਸੀਂ ਅੱਗੇ ਇਹਨੂੰ ਲੀਗਲੀ ਕਿਵੇਂ ਕੈਰੀ ਔਨ ਕਰ ਰਹੇ ਹੋ?
ਭਾਜੀ, ਆਪਾਂ ਲੀਗਲੀ ਦੇਖੋ, ਇਹਨੂੰ ਆਈਲ ਟੈਲ you, ਸਾਡੀ ਜਿਹੜੀ ਲਿਸਟ ਆਫ ਡਿਮਾਂਡਸ ਹੈ, ਸਭ ਤੋਂ ਪਹਿਲਾਂ ਸਾਡੀ ਪਹਿਲੀ ਡਿਮਾਂਡ ਹੈ ਕਿ ਜਿਹੜਾ ਐਂਟੀ ਕਨਵਰਜਨ ਲਾਅ ਹੈ, ਪੰਜਾਬ ਵਿੱਚ ਆਉਣਾ ਚਾਹੀਦਾ ਹੈ। It is already implemented in a lot of states, Maharashtra, Assam, Rajasthan, Karnataka, Bihar, ਇੱਥੇ ਆਲਰੇਡੀ ਇੰਪਲੀਮੈਂਟ ਹੋ ਚੁੱਕਾ ਹੈ। ਇਸ ਵਿੱਚ ਬੜੀ ਕਲੀਅਰ ਗਾਈਡਲਾਈਨਸ ਹੈ ਕਿ ਜੇ ਕੋਈ ਮੈਜੀਕਲ ਹੀਲਿੰਗ ਕਰ ਰਿਹਾ ਹੈ, ਠੀਕ ਹੈ ਨਾ, ਲੋਕਾਂ ਨੂੰ ਵਰਗਲਾ ਰਿਹਾ ਹੈ, ਜਿੱਦਾਂ ਦੇ ਆਪਾਂ ਕਹਿ ਰਹੇ ਹਾਂ ਆਪਾਂ ਬਿਮਾਰੀਆਂ ਠੀਕ ਕਰਤੀਆਂ, ਇਹਨਾਂ ਨੂੰ ਫਾਈਨ ਵੀ ਲੱਗੇਗਾ, ਜੇਲ੍ਹ ਵੀ ਹੋਏਗੀ ਤੇ ਇਹ ਬੰਦੇ ਕੰਮ ਨਹੀਂ ਕਰ ਸਕਣਗੇ। That is the first thing. ਦੂਸਰੀ, ਸਾਡਾ ਬੜਾ ਇੰਪੋਰਟੈਂਟ ਜਿਹੜਾ ਇੱਕ ਮੁੱਦਾ ਹੈਗਾ ਕਿ ਬੜੇ ਸਾਰੇ ਲੋਕ ਜਿਹੜੇ ਧਰਮ ਛੱਡ ਕੇ ਜਾ ਰਹੇ ਹੈ, ਹੁਣ ਜਿਵੇਂ ਚਾਰ ਲੱਖ ਬੰਦਾ ਕਹਿ ਰਹੇ ਸਾਡੇ ਕੋਲੇ ਆ ਰਹੇ ਹੈ, ਉਹਨਾਂ ਵਿੱਚੋਂ ਬੜੇ ਲੋਕ ਹਿੰਦੂ ਹੈ, ਬੜੇ ਲੋਕ ਸਿੱਖ ਹੈ, ਜਿਹੜੇ ਮੈਜੋਰਟੀ ਕਨਵਰਟ ਹੋਏ ਹੈ। ਲੇਕਿਨ ਟਰਬਲਿੰਗ ਗੱਲ ਇਹ ਹੈ ਕਿ ਉਹਨਾਂ ਨੇ ਪੇਪਰ ਤੇ ਆਪਣਾ ਜਿਹੜਾ ਧਰਮ ਹੈ ਉਹ ਨਹੀਂ ਬਦਲਿਆ। ਦੇ ਆ ਜਿਹੜੀ ਰਿਜ਼ਰਵੇਸ਼ਨ ਦੇ ਬੈਨੀਫਿਟਸ ਹੈ, ਸਾਡੇ ਹਿੰਦੂ, ਸਿੱਖ, ਬੁੱਧਿਸਟ ਇਹਨਾਂ ਨੂੰ ਹੈਗੇ ਆ। ਪੰਜਾਬ ਦੀ ਆਪਾਂ ਗੱਲ ਕਰੀਏ, ਮੈਜੋਰਟੀ ਹਿੰਦੂ ਤੇ ਸਿੱਖ ਭਰਾਵਾਂ ਨੂੰ, ਸਾਨੂੰ ਜਿਹੜਾ ਸਾਡਾ ਤਬਕਾ ਜਿਨ੍ਹਾਂ ਕੋਲ ਅੰਡਰ ਪ੍ਰਿਵਿਲੇਜ ਤਬਕਾ ਸੀਗਾ, ਜਿਨ੍ਹਾਂ ਨੂੰ ਪ੍ਰੋਗਰੈਸ ਜਿਹੜੀ ਮੇਨ ਸਟ੍ਰੀਮ ਸੁਸਾਇਟੀ ਦਾ ਨਹੀਂ ਪਾਰਟ ਬਣ ਪਾਏ, ਉਹਨਾਂ ਵਾਸਤੇ ਰਿਜ਼ਰਵੇਸ਼ਨ ਹੈ ਜਿਹੜੀ ਬਣੀ ਸੀ। ਇਹ ਲੋਕ ਆਪਣਾ ਧਰਮ ਤੇ ਚੇਂਜ ਕਰ ਰਹੇ ਹੈ, ਲੇਕਿਨ ਰਿਜ਼ਰਵੇਸ਼ਨ ਦੇ ਬੈਨੀਫਿਟਸ ਵੀ ਲਈ ਜਾ ਰਹੇ ਹੈ। ਸੋ ਇਹ it is a highly not only illegal, unethical ਵੀ ਹੈ ਕਿ ਜਿਹੜਾ ਧਰਮ ਤੁਸੀਂ ਛੱਡਤਾ, ਤੁਸੀਂ ਉਹਦੇ ਬੈਨੀਫਿਟਸ ਨਹੀਂ ਲੈ ਸਕਦੇ। ਆਲਸੋ ਬੜੇ ਸਾਰੇ ਲੋਕ ਆਪਾਂ ਦੇਖਾਂਗੇ, ਸਿੱਖੀਜ਼ਮ 'ਚੋਂ ਬੜੇ ਲੋਕ ਕਨਵਰਟ ਹੋ ਰਹੇ ਹੈ, ਉਹ ਸਿੱਖੀ ਬਾਣਾ ਪਾ ਕੇ, ਪੱਗ ਪਾ ਕੇ, ਕੋਈ ਨਿਹੰਗ ਦੀ ਡਰੈਸ ਪਾ ਕੇ ਇਹਨਾਂ ਲੋਕਾਂ 'ਚ ਜਾ ਰਹੇ ਹੈ। ਮੇਰੀ ਰਿਕੁਐਸਟ ਹੈ ਯਾਰ, ਜਿਹੜਾ ਧਰਮ ਤੁਸੀਂ ਛੱਡਤਾ ਹੈ ਉਹਦਾ ਪਹਿਰਾਵਾ ਵੀ ਛੱਡ ਦਿਓ, ਠੀਕ ਹੈ ਨਾ? ਤੁਸੀਂ ਜਿਹੜਾ ਆਪਣਾ ਨਵਾਂ ਧਰਮ ਅਪਣਾਇਆ ਹੈ, ਉਹਨੂੰ ਤੁਸੀਂ ਉਹਦਾ ਪ੍ਰੋਜ਼ ਐਂਡ ਕੌਨਸ ਪੂਰੇ ਯੂਟਿਲਾਈਜ਼ ਕਰ ਸਕਦੇ ਹੋ, ਬਟ ਜਿਹੜਾ ਤੁਸੀਂ ਧਰਮ ਹੀ ਛੱਡਤਾ ਯਾਰ, ਉਹ ਧਰਮ ਨੂੰ ਉਹਦੀ ਰਿਜ਼ਰਵੇਸ਼ਨ ਵੀ ਛੱਡ ਦਿਓ, ਉਹਦਾ ਪਹਿਰਾਵਾ ਵੀ ਛੱਡ ਦਿਓ, ਉਹਨੂੰ ਪੂਰੇ ਤਰੀਕੇ ਛੱਡ ਦਿਓ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਇਹ ਸਿਚੁਏਸ਼ਨ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.